ਤਸਵੀਰਾਂ ਦੇਖ ਰਹੇ ਹੋ, ਭਾਨਾ ਸਿੱਧੂ ਇਸ ਮੋਰਚੇ ਦੇ ਵਿੱਚ ਪਹੁੰਚ ਚੁੱਕਿਆ ਆ। ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ, ਭਾਨਾ ਸਿੱਧੂ ਇਸ ਵੇਲੇ ਇਸ ਸੰਘਰਸ਼ ਦੇ ਵਿੱਚ ਹੈਗਾ ਆ।
ਕੋਈ ਨਾ ਯਾਰ, ਇਹਨੇ ਕਿਉਂ ਧੱਕੀ ਜਾਂਦਾ ਮੀਡੀਆ ਹੁਣ ਵੀਰੇ ਕਰ ਲਈਏ, ਕਰ ਲਓ ਨਾਲ ਨਾਲ।
ਭਾਨੇ ਬਾਈ, ਹੁਣੇ ਤੁਸੀਂ ਜੇਲੋਂ ਬਾਹਰ ਆਏ ਹੋ, ਹੁਣੇ ਅੰਦੋਲਨ ਚ ਆ ਗਏ ਹੋ।
ਪੰਜਾਬ ਜਿੰਦਾਬਾਦ। ਮੈਂ ਥੋੜਾ ਜਿਹਾ ਬਿਮਾਰ ਹਾਂ, ਮੈਂ ਸਾਰਿਆਂ ਨਾਲ ਬੈਠ ਕੇ ਜਿਹੜੀ ਵੀ ਗੱਲ ਕਰੂੰ, ਮੈਂ ਥੋੜਾ ਜਿਹਾ ਬਿਮਾਰ ਚੱਲ ਰਿਹਾ, ਇਸ ਕਰਕੇ ਮੈਨੂੰ ਇਹ ਆ ਕਿ ਮੈਂ ਨੌਜਵਾਨਾਂ ਨੂੰ, ਲੋਕਾਂ ਨੂੰ ਮਿਲਣਾ। ਜਿਹੜਾ ਤੁਸੀਂ ਮਰਜ਼ੀ, ਜਿਹੜੇ ਤੁਹਾਡੇ ਸਵਾਲ ਨੇਗੇ, ਉਹ ਮੈਂ ਸਵਾਲਾਂ ਦੇ ਜਵਾਬ ਦੇਊਂਗਾ, ਕਿਉਂਕਿ ਮੈਂ ਹੁਣ ਇੱਕ ਨੌਜਵਾਨਾਂ ਦਾ ਜੋਸ਼ ਭਰਨ ਲਈ ਆਇਆ। ਮੈਂ ਇੱਥੇ ਆਪਣੇ ਪੰਜਾਬ ਲਈ ਮਰਨ ਮਿਟਣ ਲਈ ਆਇਆ। ਮੈਂ ਥੋੜਾ ਜਿਹਾ ਬੋਲ ਨਹੀਂ ਸਕਦਾ। ਮੈਂ ਆਪਣੇ ਪੰਜਾਬ ਲਈ ਯਾਰ ਜਾਨ ਹਾਜ਼ਰ ਆ ਯਾਰ ਮੇਰੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ, ਬਿਲਕੁਲ, ਬਿਲਕੁਲ।
ਮੈਂ ਥੋੜਾ ਜਿਹਾ ਬਿਮਾਰ ਚੱਲ ਰਿਹਾ। ਤੁਸੀਂ ਮੇਰੇ ਭਰਾ ਹੋ ਸਾਰੇ ਜਾਣੇ, ਮੀਡੀਆ ਦਾ ਬਹੁਤ ਬਹੁਤ
ਲੰਘ ਬਾਈ, ਪਾਸੇ ਹੋ ਲੈਣ ਦੋ। ਤਸਵੀਰਾਂ ਦੇਖ ਰਹੇ ਹੋ, ਭਾਨਾ ਸਿੱਧੂ ਇਸ ਮੋਰਚੇ ਦੇ ਵਿੱਚ ਪਹੁੰਚ ਚੁੱਕਿਆ ਆ। ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ, ਭਾਨਾ ਸਿੱਧੂ ਇਸ ਵੇਲੇ ਇਸ ਸੰਘਰਸ਼ ਦੇ ਵਿੱਚ ਹੈਗਾ ਆ।
ਕੋਈ ਨਾ ਯਾਰ, ਇਹਨੇ ਕਿਉਂ ਧੱਕੀ ਜਾਂਦਾ ਮੀਡੀਆ ਹੁਣ ਵੀਰੇ ਕਰ ਲਈਏ, ਕਰ ਲਓ ਨਾਲ ਨਾਲ।
ਭਾਨੇ ਬਾਈ, ਹੁਣੇ ਤੁਸੀਂ ਜੇਲੋਂ ਬਾਹਰ ਆਏ ਹੋ, ਹੁਣੇ ਅੰਦੋਲਨ ਚ ਆ ਗਏ ਹੋ।
kisan andolan ਪੰਜਾਬ ਜਿੰਦਾਬਾਦ। ਮੈਂ ਥੋੜਾ ਜਿਹਾ ਬਿਮਾਰ ਹਾਂ, ਮੈਂ ਸਾਰਿਆਂ ਨਾਲ ਬੈਠ ਕੇ ਜਿਹੜੀ ਵੀ ਗੱਲ ਕਰੂੰ, ਮੈਂ ਥੋੜਾ ਜਿਹਾ ਬਿਮਾਰ ਚੱਲ ਰਿਹਾ, ਇਸ ਕਰਕੇ ਮੈਨੂੰ ਇਹ ਆ ਕਿ ਮੈਂ ਨੌਜਵਾਨਾਂ ਨੂੰ, ਲੋਕਾਂ ਨੂੰ ਮਿਲਣਾ। ਜਿਹੜਾ ਤੁਸੀਂ ਮਰਜ਼ੀ, ਜਿਹੜੇ ਤੁਹਾਡੇ ਸਵਾਲ ਨੇਗੇ, ਉਹ ਮੈਂ ਸਵਾਲਾਂ ਦੇ ਜਵਾਬ ਦੇਊਂਗਾ, ਕਿਉਂਕਿ ਮੈਂ ਹੁਣ ਇੱਕ ਨੌਜਵਾਨਾਂ ਦਾ ਜੋਸ਼ ਭਰਨ ਲਈ ਆਇਆ। ਮੈਂ ਇੱਥੇ ਆਪਣੇ ਪੰਜਾਬ ਲਈ ਮਰਨ ਮਿਟਣ ਲਈ ਆਇਆ। ਮੈਂ ਥੋੜਾ ਜਿਹਾ ਬੋਲ ਨਹੀਂ ਸਕਦਾ। ਮੈਂ ਆਪਣੇ ਪੰਜਾਬ ਲਈ ਯਾਰ ਜਾਨ ਹਾਜ਼ਰ ਆ ਯਾਰ ਮੇਰੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ, ਬਿਲਕੁਲ, ਬਿਲਕੁਲ।
ਮੈਂ ਥੋੜਾ ਜਿਹਾ ਬਿਮਾਰ ਚੱਲ ਰਿਹਾ। ਤੁਸੀਂ ਮੇਰੇ ਭਰਾ ਹੋ ਸਾਰੇ ਜਾਣੇ, ਮੀਡੀਆ ਦਾ ਬਹੁਤ ਬਹੁਤ।
ਲੰਘ ਬਾਈ, ਪਾਸੇ ਹੋ ਲੈਣ ਦੋ।
Subscribe to One India channel and never miss an update.